ਅਕਾਲੀ ਦਲ ਦੀ ਸਿਆਸਤ ਨੂੰ ਲੈ ਕੇ ਪੰਜਾਬ ਦੇ ਵਿੱਚ ਵੱਡੀਆਂ ਹਲਚਲ ਹੋਣੀਆਂ ਸ਼ੁਰੂ ਹੋਈਆਂ ਨੇ। ਅਕਾਲੀ ਦਲ ਦੇ ਸਾਰੇ ਧੜੇ ਹੁਣ ਇੱਕ ਹੋਣ ਜਾ ਰਹੇ ਨੇ। ਅਕਾਲੀ ਦਲ ਸੁਧਾਰ ਲਹਿਰ ਭੰਗ ਹੋਣ ਜਾ ਰਹੀ ਹੈ ਅਤੇ ਉਧਰ ਕਾਂਗਰਸ ਦੇ ਵਿੱਚ ਇੱਕ ਵਾਰ ਫੇਰ ਕਲੇਸ਼ ਛਿੜਦਾ ਹੋਇਆ ਨਜ਼ਰ ਆ ਰਿਹਾ। ਨਵਜੋਤ ਸਿੱਧੂ ਅਤੇ ਜਸਵੀਰ ਡਿੰਪਾ ਆਹਮੋ ਸਾਹਮਣੇ ਹੋਏ ਨੇ। ਕਿਵੇਂ ਆਹਮੋ ਸਾਹਮਣੇ ਹੋਏ ਨੇ, ਇਸ ਨੂੰ ਲੈ ਕੇ ਗੱਲ ਕਰਾਂਗੇ। ਅਤੇ ਲਗਾਤਾਰ ਕਿਸਾਨ ਖਨੌਰੀ ਅਤੇ ਸ਼ੰਭੂ ਬਾਰਡਰ ਉੱਤੇ ਡਟੇ ਹੋਏ ਨੇ। ਨਵੀਂ ਅਪਡੇਟ ਸਾਹਮਣੇ ਆਈ ਹੈ, ਕੀ ਅਪਡੇਟ ਹੈ, ਇਹਨਾਂ ਮੁੱਦਿਆਂ ਬਾਰੇ ਗੱਲ ਕਰਨ ਲਈ ਸਾਡੇ ਖਾਸ ਪ੍ਰੋਗਰਾਮ ਚਰਚਾ ਔਨ ਪੁਆਇੰਟ ਦੇ ਵਿੱਚ ਮੇਰੇ ਨਾਲ ਨੇ ਮੌਜੂਦ ਮੇਰੇ ਸਹਿਯੋਗੀ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਸ਼ੁਰੂਆਤ ਕਰਦੇ ਹਾਂ। ਅਕਾਲੀ ਦਲ ਦੇ ਵਿੱਚ ਇੱਕ ਵਾਰ ਫਿਰ ਵੱਡੀਆਂ ਹਲਚਲ ਹੋਣੀਆਂ ਸ਼ੁਰੂ ਹੋਈਆਂ ਨੇ। ਅਕਾਲੀ ਦਲ ਦੇ ਸਾਰੇ ਜਿਹੜੇ ਲੀਡਰ ਨੇ ਇੱਕ ਵਾਰ ਇੱਕ ਹੋਣ ਜਾ ਰਹੇ ਨੇ। ਅਕਾਲੀ ਦਲ ਸੁਧਾਰ ਲਹਿਰ ਭੰਗ ਹੋਣ ਜਾ ਰਹੀ ਹੈ, ਕੀ ਅਪਡੇਟ ਹੈ ਇਸ ਦੇ ਵਿੱਚ?
ਗਗਨ, ਅੱਜ ਬਹੁਤ ਹਲਚਲ ਰਹੀ ਹੈ ਅਕਾਲੀ ਦਲ ਦੇ ਖੇਮਿਆਂ ਦੇ ਅੰਦਰ, ਸਾਰੇ ਸਮੁੱਚੇ ਖੇਮਿਆਂ ਦੇ ਅੰਦਰ। ਅਕਾਲੀ ਦਲ ਸੁਧਾਰ ਲਹਿਰ ਦੇ ਆਗੂਆਂ ਦੇ ਵੱਲੋਂ ਇਹ ਸਪਸ਼ਟ ਕਰ ਦਿੱਤਾ ਗਿਆ ਕਿ ਅਕਾਲੀ ਦਲ ਸੁਧਾਰ ਲਹਿਰ ਭੰਗ ਹੋਣ ਜਾ ਰਹੀ ਹੈ। ਆਪਾਂ ਪਹਿਲਾਂ ਵੀ ਕਿਹਾ ਸੀ ਕਿ 8 ਦੀ ਮੀਟਿੰਗ ਸੀ, 8 ਦੀ ਮੀਟਿੰਗ ਨੂੰ ਪੋਸਟਪੋਨ ਕਹਿ ਲਈਏ, ਮੁਅੱਤਲੀ ਕਹਿ ਲਈਏ ਜਾਂ ਰੱਦ ਕਰ ਲਈਏ, ਉਹ ਕਰ ਦਿੱਤਾ ਗਿਆ ਸੀ। ਉਹਦੇ ਪਿੱਛੇ ਇੱਕ ਵੱਡਾ ਕਾਰਨ ਇਹ ਸੀ ਕਿ ਜਿਹੜਾ ਹੁਕਮ ਸੀ ਅਕਾਲ ਤਖਤ ਸਾਹਿਬ ਦਾ, ਉਹ ਮੰਨਿਆ ਨਹੀਂ ਗਿਆ ਸੀਗਾ 3 ਦਿਨਾਂ ਦੇ ਅੰਦਰ ਅੰਦਰ ਸਮੁੱਚੇ ਅਸਤੀਫੇ ਪ੍ਰਵਾਨ ਕਰਨ ਵਾਲਾ। ਉਸ ਤੋਂ ਬਾਅਦ ਗੁਰਪ੍ਰਤਾਪ ਸਿੰਘ ਵਡਾਲਾ ਨੇ ਲਈ ਸੀ, ਸਮਾਂ ਲਿਆ ਸੀ ਅਕਾਲ ਤਖਤ ਤੋਂ। ਮੈਨੂੰ ਲੱਗਦਾ ਕਿ ਇਨ ਬਿਟਵੀਨ ਕੋਈ ਨੈਗੋਸ਼ੀਏਸ਼ਨ ਹੋਈ ਹੈ। ਉਸ ਨੈਗੋਸ਼ੀਏਸ਼ਨ ਤੋਂ ਬਾਅਦ ਜੋ ਚੀਜ਼ਾਂ ਦਾ ਅਭਾਅ ਪੈਦਾ ਹੁੰਦਾ ਹੈ ਕਿ ਉਹ ਉਸ ਨੈਗੋਸ਼ੀਏਸ਼ਨ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਵਾਲੇ ਧੜੇ ਨੇ ਇਹ ਭਰੋਸਾ ਦਿੱਤਾ ਹੈ, ਲੱਗਦਾ ਇੰਜ ਹੈ ਕਿ ਭਰੋਸਾ ਦਿੱਤਾ ਹੈ ਕਿ ਅਸੀਂ ਐਸਾ ਕੁਝ ਨਹੀਂ ਕਰ ਰਹੇ, ਜਿਹੜੇ ਤੁਹਾਡੇ ਸ਼ੰਕੇ ਨੇ, ਅਸੀਂ ਕੋਈ ਐਸੀ ਚਲਾਕੀ ਨਹੀਂ ਖੇਡ ਰਹੇ, ਕੋਈ ਐਸੀ ਦੂਹਰੀ ਗੇਮ ਨਹੀਂ ਖੇਡ ਰਹੇ, ਆਪਾਂ ਸਾਰਾ ਕੁਝ ਕਰਾਂਗੇ। ਪਰ ਇੱਧਰ ਉਲਝ ਗਏ, ਗੋਲੀ ਗੋਲੀ ਲੱਗ ਗਈ, ਉਹਦੇ ਕਰਕੇ ਚੀਜ਼ਾਂ ਜਿਹੜੀਆਂ ਨੇ ਉਹ ਰਿਵਰਸ ਹੋਈਆਂ ਨੇ ਜਾਂ ਸਟਿਲ ਹੋਈਆਂ ਨੇ। ਪਰ ਹੁਣ ਉਹਦੇ ਵਾਸਤੇ ਅਕਾਲੀ ਦਲ ਸੁਧਾਰ ਲਹਿਰ ਨੇ 9 ਦੀ ਮੀਟਿੰਗ ਰੱਖੀ ਹੈ। ਇਹਦੇ ਬਾਰੇ ਇਸ ਦੀ ਪੁਸ਼ਟੀ ਜਿਹੜੀ ਹੈ ਸੁਖਦੇਵ ਸਿੰਘ ਢੀਂਡਸਾ ਨੇ ਆਪਣੇ ਚੈਨਲ ਤੇ ਕੀਤੀ ਵੀ ਹੈ ਕਿ ਅਸੀਂ ਜਿਹੜੀ ਹੈ 9 ਦੀ ਮੀਟਿੰਗ ਸੱਦੀ ਹੈ ਤੇ ਅਕਾਲੀ ਦਲ ਸੁਧਾਰ ਲਹਿਰ ਭੰਗ ਹੋਣ ਜਾ ਰਹੀ ਹੈ। ਇਹ ਤਾਂ ਤੈਅ ਹੈ ਕਿ ਜੇ ਅਕਾਲੀ ਦਲ ਦੀ ਏਕਤਾ ਕਰਨੀ ਹੈ ਤਾਂ ਅਕਾਲੀ ਦਲ ਸੁਧਾਰ ਲਹਿਰ ਜਾਂ ਜਿਨ੍ਹਾਂ ਨੇ ਵੀ ਉਸ ਏਕਤਾ 'ਚ ਸ਼ਾਮਲ ਹੋਣਾ ਹੈ, ਚਾਹੇ ਆਪਾਂ ਕੱਲ੍ਹ ਗੱਲ ਕਰੀ ਸਿਮਰਨਜੀਤ ਸਿੰਘ ਮਾਨ, ਦਲ ਖਾਲਸਾ, ਜੋ ਵੀ ਲੋਕ ਨੇ, ਉਹਨਾਂ ਨੂੰ ਆਪਣੀਆਂ ਜਥੇਬੰਦੀਆਂ ਭੰਗ ਕਰਨੀਆਂ ਪੈਣਗੀਆਂ। ਤਾਂ ਉਹ ਲਗਭਗ ਅਕਾਲੀ ਦਲ ਸੁਧਾਰ ਲਹਿਰ ਭੰਗ ਹੋਣੀ ਹੈ। ਉਹਦੇ ਵਿੱਚ ਨਾ ਇੱਕ ਵੱਡਾ ਚੀਜ਼ ਇਹ ਆਈ ਹੈ ਕਿ ਅਕਾਲੀ ਦਲ ਦਾ ਜਿਹੜਾ ਸੁਖਬੀਰ ਸਿੰਘ ਬਾਦਲ ਵਾਲਾ ਧੜਾ, ਬੇਸ਼ੱਕ ਸਾਰੇ ਅਕਾਲੀ ਦਲ ਦੇ ਖਾਸ ਕਰਕੇ ਜਿਹੜੇ ਵੱਡੇ ਲੀਡਰ ਨੇ, ਚਾਹੇ ਉਹ ਦਲਜੀਤ ਸਿੰਘ ਚੀਮਾ ਹੋਣ, ਵਿਕਰਮ ਮਜੀਠੀਆ ਦਾ ਸਾਰੇ ਉਲਝੇ ਆਪਣੇ ਭਣੋਈਏ ਦੀ ਜਿਹੜੀ ਗੋਲੀ ਲੱਗਣ ਵਾਲੀ ਘਟਨਾ ਹੈ, ਕਿਉਂਕਿ ਪਰਿਵਾਰਕ ਮਸਲਾ ਵੀ ਹੈ ਉਹਨਾਂ ਦਾ, ਉਹ ਉਧਰ ਜ਼ਿਆਦਾ ਰੁੱਝੇ ਹੋਏ ਆ। ਜਿੰਨੇ ਵੀ ਲੀਡਰ ਨੇ ਇੱਕ ਦੂਜੇ ਦੇ ਖਿਲਾਫ ਕੋਈ ਐਸੀ ਬਿਆਨਬਾਜ਼ੀ ਨਹੀਂ ਕਰਦੇ। ਬਸ ਇੱਕ ਅਪਵਾਦ ਹੈ ਕਿ ਜਿਹੜਾ ਅੱਜ ਅਰਸ਼ਦੀਪ ਕਲੇਰ ਨੇ ਜਿਹੜਾ ਇੱਕ ਨਿੱਜੀ ਚੈਨਲ ਨਾਲ ਗੱਲ ਕਰਦਿਆਂ ਕਿਹਾ ਕਿ ਅਸੀਂ ਅਕਾਲੀ ਦਲ ਸੁਧਾਰ ਲਹਿਰ ਨੂੰ ਕੋਈ ਜਵਾਬਦੇਹ ਨਹੀਂ, ਸਾਡੀ ਜਵਾਬਦੇਹੀ ਅਕਾਲ ਤਖਤ ਨੂੰ। ਇਸ ਤੋਂ ਬਾਅਦ ਲੱਗਿਆ ਕਿ ਇੰਜ ਕਿ ਮਾਮਲੇ 'ਚ ਕੋਈ ਗੜਬੜ ਹੋ ਸਕਦੀ ਹੈ, ਪਰ ਜੋ ਸੁਖਦੇਵ ਸਿੰਘ ਢੀਂਡਸਾ ਨੇ ਕਿਹਾ, ਉਹਨਾਂ ਨੇ ਤੇ ਇਹ ਵੀ ਕਹਿਤਾ ਕਿ ਅਸੀਂ ਸੁਖਬੀਰ ਸਿੰਘ ਬਾਦਲ ਨੂੰ ਅਕਾਲੀ ਦਲ ਦਾ ਪ੍ਰਧਾਨ ਮੰਨਣ ਦੇ ਲਈ ਤਿਆਰ ਹਾਂ। ਇਸ ਗੱਲ ਤੋਂ ਬਾਅਦ ਜਿਹੜੀਆਂ ਚੀਜ਼ਾਂ ਨੇ ਉਹ ਇੱਕ ਪਾਸੇ ਵੱਲ ਜਾਂਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ।
ਬਾਜਵਾ ਸਾਹਿਬ, ਇੱਕ ਅੱਜ ਨਵੀਂ ਡਿਵੈਲਪਮੈਂਟ ਹੋਈ ਹੈ ਅਕਾਲੀ ਦਲ ਦੇ ਵਿੱਚ ਬਹੁਤ ਵੱਡੀ। ਐਚਐਸ ਫੂਲਕਾ ਨੇ ਐਲਾਨ ਕਰ ਦਿੱਤਾ ਕਿ ਉਹ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ। ਜੇਕਰ ਦੇਖਿਆ ਜਾਵੇ ਤਾਂ ਅਕਾਲੀ ਦਲ 2027 ਨੂੰ ਲੈ ਕੇ ਹੁਣੇ ਤੋਂ ਤਿਆਰੀਆਂ ਕਰਨੀਆਂ ਉਹਨਾਂ ਨੇ ਸ਼ੁਰੂ ਕਰ ਦਿੱਤੀਆਂ ਨੇ। ਜਿਵੇਂ ਕਿ ਇਸ ਤੋਂ ਪਹਿਲਾਂ ਅਕਾਲੀ ਦਲ ਸੁਧਾਰ ਲਹਿਰ ਭੰਗ ਹੋਣ ਨੂੰ ਲੈ ਕੇ ਵੱਡੀ ਅਪਡੇਟ ਆਈ ਹੈ, ਉਧਰ ਐਚਐਸ ਫੂਲਕਾ ਨੇ ਐਲਾਨ ਕਰ ਦਿੱਤਾ। ਉਧਰ ਇੱਕ ਇਹ ਵੀ ਗੱਲ ਚਰਚਾ ਦੇ ਵਿੱਚ ਹੈ ਕਿ ਜਿਹੜੇ ਸਾਰੇ ਜਿੰਨੇ ਵੀ ਧੜੇ ਅਕਾਲੀ ਦਲ 'ਚ ਟੁੱਟ ਕੇ ਗਏ ਸੀਗੇ, ਜੋ ਰੁੱਸੇ ਹੋਏ ਸੀਗੇ, ਤਿੰਨ ਧੜੇ ਮੇਨ ਨੇ, ਸੁਖਬੀਰ ਸਿੰਘ ਬਾਦਲ ਦਾ ਧੜਾ, ਅਕਾਲੀ ਦਲ ਸੁਧਾਰ ਲਹਿਰ ਵਾਲਿਆਂ ਦਾ ਧੜਾ ਤੇ ਤੀਜਾ ਹੈਗਾ ਮਨਪ੍ਰੀਤ ਇਆਲੀ ਇਕੱਲੇ ਸੀਗੇ, ਪਰ ਉਹਨੂੰ ਵੀ ਇਸ ਫਰੰਟ ਦੇ ਵਿੱਚ ਲਿਆਂਦਾ ਗਿਆ ਕਿ ਕੱਲ੍ਹ ਨੂੰ ਕਿਤੇ ਉਹ ਵੀ ਇੱਕ ਪਾਸੇ ਨਾ ਰਹਿ ਜਾਣ, ਉਹਨਾਂ ਨੂੰ ਵੀ ਕਮੇਟੀ ਦੇ ਵਿੱਚ ਸ਼ਾਮਲ ਕੀਤਾ ਗਿਆ। ਕਿਤੇ 2027 ਦੇ ਵਿੱਚ ਹੁਣੇ ਤੋਂ ਅਕਾਲੀ ਦਲ ਦੇ ਵੱਲੋਂ ਜੋ ਤਿਆਰੀਆਂ ਨੇ ਉਹ ਸ਼ੁਰੂ ਕਰ ਦਿੱਤੀਆਂ ਗਈਆਂ ਨੇ?
ਇੰਝ ਹੀ ਪ੍ਰਤੀਤ ਹੁੰਦਾ। ਜੇ ਇਸ ਨੂੰ ਖੋਲ੍ਹ ਕੇ ਦੇਖਿਆ ਜਾਵੇ, ਇਹਦੀ ਤੰਦਾਂ ਖੋਲ੍ਹਣ ਦੀ ਕੋਸ਼ਿਸ਼ ਕੀਤੀ ਜਾਵੇ ਤਾਂ ਲੱਗਦਾ ਤਾਂ ਇੰਝ ਹੈ। ਅਚਾਨਕ ਅੱਜ ਐਚਐਸ ਫੂਲਕਾ ਇੱਕ ਪ੍ਰੈਸ ਕਾਨਫਰੰਸ ਕਰਦੇ ਨੇ। ਉਸ ਪ੍ਰੈਸ ਕਾਨਫਰੰਸ 'ਚ ਉਹ ਕਹਿੰਦੇ ਨੇ ਕਿ ਭਾਈ ਮੈਂ ਅਕਾਲੀ ਦਲ 'ਚ ਸ਼ਾਮਲ ਹੋਊਂਗਾ। ਬ੍ਰੌਡਰ ਸੈਂਸ 'ਚ ਦੇਖਿਆ ਜਾਵੇ, ਚਲੋ ਕਿ ਉਹਨਾਂ ਦਾ ਫੈਸਲਾ ਕਿ ਉਹ ਪੁਰਾਣੇ ਅਕਾਲੀ ਵੀ ਰਹੇ ਨੇ, ਸਿੱਖ ਮਸਲਿਆਂ ਤੇ ਸਿੱਖ ਮੁੱਦਿਆਂ ਤੇ ਉਹ ਲੜਦੇ ਰਹੇ ਨੇ, ਇੰਨੇ ਜਿਹੜੇ ਦੰਗਾ ਪੀੜਤਾਂ ਦੇ ਕੇਸ। ਮਨਪ੍ਰੀਤ ਸਿੰਘ ਇਆਲੀ ਵਾਲੀ ਜੇਕਰ ਗੱਲ ਦੇਖੀ ਜਾਵੇ, ਇਹ ਬੜੀ ਸੂਖਮ ਗੱਲ ਹੈ, ਇਹਨੂੰ ਫੜਨਾ ਇੰਨਾ ਸੌਖਾ ਨਹੀਂ, ਇਹਨੂੰ ਪੋਲੀਟੀਕਲੀ ਦੇਖਣਾ ਪੈਂਦਾ। ਪਰ ਇਹ ਗੱਲ ਕਲੀਅਰ ਹੈ ਕਿ ਮਨਪ੍ਰੀਤ ਸਿੰਘ ਇਆਲੀ ਬੇਸ਼ੱਕ ਇੱਕ ਧੜੇ ਵਜੋਂ ਨਾ ਵਿਚਰਦੇ ਹੋਣ, ਪਰ ਇੱਕ ਧੜਾ ਜਿਹੜਾ ਉਹਨਾਂ ਦਾ ਲੁਕਵੇਂ ਤੌਰ ਤੇ ਸੀ, ਯਾਨੀ ਕਿ ਮਨਪ੍ਰੀਤ ਸਿੰਘ ਇਆਲੀ ਨੇ ਖੁਦ ਕ੍ਰੀਏਟ ਨਹੀਂ ਸੀ ਕੀਤਾ, ਪਰ ਇੱਕ ਉਹ ਲੋਕ ਜਿਹੜੇ ਲੋਕ ਸੁਖਬੀਰ ਸਿੰਘ ਬਾਦਲ
ਉਹ ਦੋਨਾਂ ਨਾਲ ਨਹੀਂ ਆਉਣਾ ਚਾਹੁੰਦੇ ਸੀ,
ਜਿਹੜੇ ਦੋਨਾਂ ਦੀਆਂ ਨੀਤੀਆਂ ਦੇ ਨਾਲ ਰਾਜੀ ਨਹੀਂ ਸੀ ਜਾਂ ਦੋਨਾਂ ਦੀ ਕਾਰਜਸ਼ੈਲੀ ਤੋਂ, ਕਿਉਂਕਿ ਕਦੇ ਢੀਂਡਸੇ ਹੋਣੀ ਨਾਲ ਰਲ ਗਏ, ਕਦੇ ਅਲੱਗ ਹੋ ਗਏ, ਇਸ ਸਭ ਕਾਸ ਤੋਂ ਬੀਬੀ ਜਗੀਰ ਕੌਰ ਕਦੇ ਨਾਲ ਰਲ ਗਏ, ਕਦੇ ਅਲੱਗ ਹੋ ਗਏ, ਇਸ ਸਾਰੇ ਕਾਸੇ ਤੋਂ ਦੁਖੀ ਸੀ। ਅਕਾਲੀ ਦਲ ਦੇ ਵਿੱਚ ਇੱਕ ਵੱਡਾ ਸੈਕਸ਼ਨ ਇਹ ਸੀ, ਉਹ ਨਾ ਚਾਹੁੰਦੇ ਹੋਏ ਵੀ ਮਨਪ੍ਰੀਤ ਸਿੰਘ ਇਆਲੀ ਦੇ ਵੱਲ ਝੁਕਾਅ ਰੱਖਦਾ ਸੀ ਜਾਂ ਉਹਨਾਂ ਨਾਲ ਆਪਣੇ ਆਪ ਨੂੰ ਅਲਾਈ ਸਮਝਦਾ, ਕਿਉਂਕਿ ਮਨਪ੍ਰੀਤ ਸਿੰਘ ਇਆਲੀ ਨੇ ਵੀ ਇਹੀ ਚੀਜ਼ ਸੀ, ਮਨਪ੍ਰੀਤ ਸਿੰਘ ਇਆਲੀ ਦਾ ਵੀ ਇਹੀ ਕਹਿਣਾ ਸੀ ਕਿ ਭਾਈ ਇਹਦਾ ਤਾਂ ਕੋਈ ਪਤਾ ਨਹੀਂ ਲੱਗਦਾ, ਸੁਖਬੀਰ ਬਾਦਲ ਹੋਣੀ ਪਹਿਲਾਂ ਨਹੀਂ ਮੰਨਦੇ, ਉਹ ਤਾਂ ਗਲਤੀਆਂ ਤੇ ਗਲਤੀਆਂ ਕਰੀ ਜਾਂਦੇ ਨੇ, ਇਹ ਕਦੇ ਅੱਡ ਹੋ ਜਾਂਦੇ ਨੇ, ਕਦੇ ਇਕੱਠੇ ਹੋ ਜਾਂਦੇ ਨੇ, ਇਹਨਾਂ ਤੇ ਭਰੋਸਾ ਕੋਈ ਨਹੀਂ। ਆਪਣੀ ਨੀਤੀ ਸਾਫ਼ ਹੈ ਕਿ ਝੁੰਦਾ ਕਮੇਟੀ ਦੀ ਰਿਪੋਰਟ ਲਾਗੂ ਕਰ ਦਿਓ ਤਾਂ ਆ ਜਾਂਗੇ ਤੁਹਾਡੇ ਨਾਲ, ਨਹੀਂ ਘਰੇ ਬੈਠੇ ਆ। ਉਹ ਇੱਕ ਜਿਹੜਾ ਨਾਰਾਜ਼ ਜਿਹਾ ਤਬਕਾ ਸੀਗਾ ਉਹ ਸਾਰਾ ਮਨਪ੍ਰੀਤ ਸਿੰਘ ਇਆਲੀ ਦੇ ਪਿੱਛੇ ਸੀ, ਇਸੇ ਕਰਕੇ ਹੀ ਜਿਹੜਾ ਉਹਨਾਂ ਨੂੰ ਲਿਆਂਦਾ ਗਿਆ। ਹੁਣ ਐਚਐਸ ਫੂਲਕਾ ਤੇ ਮਨਪ੍ਰੀਤ ਸਿੰਘ ਇਆਲੀ ਆਮੋ ਸਾਹਮਣੇ ਚੋਣਾਂ ਲੜ ਚੁੱਕੇ ਨੇਗੇ। ਹੁਣ ਕੀ ਕੋਈ ਮਨਪ੍ਰੀਤ ਸਿੰਘ ਇਆਲੀ ਦਾ ਬਦਲ ਤਿਆਰ ਕੀਤਾ ਜਾ ਰਿਹਾ? ਪਰ ਇੱਦਾਂ ਲੱਗਦਾ ਨਹੀਂਗਾ। ਇਹ ਜੇ ਇਹਨੂੰ ਦੇਖੀਏ ਤਾਂ ਇੱਦਾਂ ਦੀ ਸਥਿਤੀ ਨਹੀਂ ਕਿ ਐਚਐਸ ਫੂਲਕਾ ਨੂੰ ਮੰਨ ਲਓ ਕੱਲ੍ਹ ਨੂੰ ਅਕਾਲੀ ਦਲ ਕੋਲੇ 45, 46, 56, 50, 60, 70 ਐਮਐਲਏ ਆ ਗਏ, ਐਚਐਸ ਫੂਲਕਾ ਨੂੰ ਤਾਂ ਰਾਜ ਸਭਾ ਭੇਜ ਸਕਦੇ ਆ।
ਉਹਨਾਂ ਲਈ ਕੋਈ ਵੱਡੀ ਗੱਲ ਨਹੀਂ। ਕੱਲ੍ਹ ਨੂੰ ਸਰਕਾਰ ਆ ਗਈ, ਕਿਸੇ ਬੋਰਡ ਦਾ ਚੇਅਰਮੈਨ ਲਾ ਦੇਣਗੇ, ਕੋਈ ਕੈਬਨਿਟ ਰੈਂਕ ਦੇ ਦੇਣਗੇ, ਕੋਈ ਕਾਨੂੰਨੀ ਸਲਾਹਕਾਰ ਲਾ ਦੇਣਗੇ, ਅਟਾਰਨੀ ਜਨਰਲ ਲਾ ਦੇਣਗੇ, ਮਾਫ ਕਰ, ਐਡਵੋਕੇਟ ਜਨਰਲ ਲਾ ਦੇਣਗੇ, ਤਾਂ ਬਹੁਤ ਕੁਛ ਆ ਉਹਨਾਂ ਨੂੰ ਦੇਣ ਲਈ। ਤਾਂ ਮੈਨੂੰ ਇਹ ਲੱਗਦਾ ਕਿ ਮਨਪ੍ਰੀਤ ਸਿੰਘ ਇਆਲੀ ਵਾਲੀ ਸੀਟ ਦਾ ਕੋਈ ਐਡਾ ਰੌਲਾ ਰੱਪਾ ਨਹੀਂ ਉੱਥੇ ਤਾਂ। ਜੇ ਅਕਾਲੀ ਦਲ ਦੇ ਚੋਣ ਨਿਸ਼ਾਨ ਤੱਕੜੀ ਤੇ ਸਾਂਝੇ ਤੇ ਚੋਣ ਲੜਨਗੇ 2027, ਤਾਂ ਕੰਪੈਰੀਟਿਵਲੀ ਮਨਪ੍ਰੀਤ ਸਿੰਘ ਇਆਲੀ ਲੜਨਗੇ, ਜਿਨ੍ਹਾਂ ਨੇ ਐਡੀ ਕਸ਼ਮਕਸ਼ ਤੇ ਐਡੀ ਤਗੜੀ ਆਮ ਆਦਮੀ ਪਾਰਟੀ ਦੀ ਵੇਵ 'ਚ ਅਕਾਲੀ ਦਲ ਦੀ ਮਾਲਵੇ ਦੇ ਵਿੱਚੋਂ ਇੱਕੋ ਸੀਟ ਜਿੱਤ ਕੇ ਦਿੱਤੀ ਹੈ, ਜਿੱਥੇ ਮਾਲਵੇ 'ਚ ਅਕਾਲੀ ਦਲ ਨੂੰ 40-45 ਸੀਟਾਂ ਆਉਂਦੀਆਂ ਰਹੀਆਂ ਹੋਣ, ਤਾਂ ਉੱਥੇ ਇਹ ਚੀਜ਼ ਹੈ। ਤਿਆਰੀ 27 ਦੀ ਸ਼ੁਰੂ ਹੈ। ਇਹਦੇ 'ਚ ਕੋਈ ਕਹੀ ਜਾਵੇ, ਕੋਈ ਕਹੀ ਜਾਵੇ, ਇਕੱਠਾ ਹੋ ਕੇ ਲੜਨਗੇ।
ਇਕੱਠਾ ਹੋ ਕੇ ਲੜੂਗਾ ਹੁਣ ਧੜਾ।
ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਅਕਾਲੀ ਕਹੀਏ ਕਿ ਵੀ ਫਿਲਹਾਲ ਲੱਗਦਾ ਐਵੇਂ ਹੈ ਕਿ ਪ੍ਰੀਲਿਮਿਨਰੀ ਤੌਰ ਤੇ ਅਕਾਲੀ ਹਜੇ ਆਪਣਾ ਹੀ ਜਿਹੜਾ ਖਲਾਰਾ ਸਮੇਟ ਰਹੇ ਨੇ।
ਹਾਂ, ਜਿਹੜੀ ਚਰਚਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਰਾਹੀਂ ਹੀ ਇਕੱਠੇ ਹੋ ਰਹੇ ਨੇ, ਕਿਉਂਕਿ ਇਹਨਾਂ ਨੂੰ ਇਹ ਸੀ ਝਿਜਕ ਸੀ ਕਿ ਆਪਾਂ ਜੇ ਸੁਖਬੀਰ ਬਾਦਲ ਕੋਲ ਚਲੇ ਗਏ, ਜਾਂ ਸੁਖਬੀਰ ਬਾਦਲ ਨੂੰ ਇਹ ਸੀ ਕਿ ਮੈਂ ਇਹਨਾਂ ਨੂੰ ਕਿੰਨੀ ਕੁ ਵਾਰ ਮਨਾਵਾਂ, ਉਧਰ ਮਨਪ੍ਰੀਤ ਇਆਲੀ ਨੂੰ ਵੀ ਇਹ ਸੀ ਕਿ ਜੋ ਮੇਰੇ ਗਿਲੇ ਨੇ ਉਹ ਮੈਂ ਗਿਲਿਆਂ ਨੂੰ ਦੂਰ ਕੀਤੇ ਬਿਨਾਂ ਕਿਵੇਂ ਸੁਖਬੀਰ ਕੋਲ ਵਗ ਜਾਂ। ਇਹ ਲੋਕਾਂ ਦੇ ਵਿੱਚ ਚੰਗਾ ਸੁਨੇਹਾ ਨਹੀਂ ਸੀ ਜਾਣਾ। ਪਰ ਹੁਣ ਅਕਾਲ ਤਖਤ ਸਾਹਿਬ ਦੇ ਰਾਹੀਂ ਜਦੋਂ ਇਕੱਠੇ ਹੋਣਗੇ ਤਾਂ ਲੋਕਾਂ ਦੇ ਵਿੱਚ ਇਹ ਸੁਨੇਹਾ ਜਾਣਾ ਕਿ ਇਹ ਸਾਰੇ ਅਕਾਲ ਤਖਤ ਸਾਹਿਬ ਦੇ ਵੱਲੋਂ ਕਹੇ ਹੋਏ ਹੁਕਮਾਂ ਤੋਂ ਬਾਅਦ ਇਕੱਠੇ ਹੋਏ ਨੇ, ਸੁਨੇਹਾ ਜਿਹੜਾ ਉਹ ਚੰਗਾ ਜਾਣਾ ਹੈ।
ਇਹ ਸੁਨੇਹਾ ਚੰਗਾ ਜਾਣਾ ਹੈ ਤੇ ਚੰਗਾ ਜਾ ਵੀ ਰਿਹਾ ਹੈ। ਜਿਹੜੀ ਦੂਜੀ ਗੱਲ ਹੈ ਨਾ ਕਿ ਇਕੱਠੇ ਹੋ, ਇੱਕ ਦੇਖੋ, ਇਹ ਗੱਲਾਂ ਬਾਤਾਂ ਤਾਂ ਬਹੁਤ ਸਮੇਂ ਦੀਆਂ ਕਰ ਰਹੇ ਨੇ। ਇਹ ਤਾਂ ਕਿੰਨੀਆਂ ਰਿਪੋਰਟਾਂ ਆ ਚੁੱਕੀਆਂ ਕਿ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਮਿਲੇ ਸੁਖਬੀਰ ਕੇ ਧੜੇ ਨੂੰ, ਸੁਖਬੀਰ ਕੇ ਧੜੇ। ਹਾਲਾਂਕਿ ਇੱਕ ਆਗੂ ਤਾਂ ਅਜਿਹਾ ਹੈ ਜਿਹੜਾ ਅਕਾਲੀ ਦਲ ਸੁਧਾਰ ਲਹਿਰ ਬਣਾਉਣ ਵੇਲੇ ਵਿਚਾਲੇ ਸੀਗਾ, ਜਿਹੜਾ ਸੂਤਰਧਾਰ ਸੀ ਉਹ ਸਾਰੇ ਕਾਸੇ ਦਾ। ਉਹ ਅੱਜ ਕੱਲ੍ਹ ਵੈਸੇ ਤਾਂ ਉਹ ਆਗੂ ਸੁਖਬੀਰ ਸਿੰਘ ਬਾਦਲ ਨਾਲ ਹੈ, ਉਹ ਆਗੂ ਅਕਾਲੀ ਦਲ ਦੀ ਲੁਧਿਆਣੇ ਵਾਲੀ ਸੁਧਾਰ ਲਹਿਰੀਆਂ ਦੀ ਜਿਹੜੀ ਮੀਟਿੰਗ ਸੀਗੀ ਸੁਧਾਰਵਾਦੀਆਂ ਦੀ, ਜਿਹੜੀ ਲੁਧਿਆਣੇ 'ਚ ਹੋਈ ਸੀ, ਉਹ 'ਚ ਸ਼ਾਮਲ ਸੀ। ਉਹ ਅੱਜ ਆਗੂ ਸੁਖਬੀਰ ਸਿੰਘ ਬਾਦਲ ਦੇ ਨਾਲ ਹੈ ਤੇ ਅੱਜ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਚੱਲ ਰਿਹਾ। ਉਹ ਆਗੂ ਹੈ ਜਿਹੜਾ, ਉਹ ਆਗੂ ਮੁੱਖ ਭੂਮਿਕਾ 'ਚ ਰਿਹਾ ਇਸ ਸਾਰੇ ਕਾਸੇ 'ਚ। ਤਾਂ ਇਹਨਾਂ ਦੀਆਂ ਗੱਲਾਂ ਬਾਤਾਂ ਤਾਂ ਪਹਿਲਾਂ ਹੀ ਹੁੰਦੀਆਂ ਸੀ। ਜਿਹੜਾ ਇਹ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਆਇਆ, ਇਹ ਵੀ ਇੱਕ ਸਿਆਸੀ ਸਾਂਝੀ ਸਮਝ ਦਾ ਨਤੀਜਾ ਹੈ ਵੀ ਇਹ ਅਕਾਲ ਤਖਤ ਸਾਹਿਬ ਨੇ ਕੋਈ ਆਪ ਹੀ ਉਣ ਬੁਣ ਨਹੀਂ ਲਿਆ ਹੈਗਾ। ਇਹ 'ਚ ਸਲਾਹ ਮਸ਼ਵਰਾ, ਤੁਸੀਂ ਦੇਖੋ ਕਿ ਬਾਰ-ਬਾਰ ਮੀਟਿੰਗਾਂ ਹੋਈਆਂ ਅਕਾਲੀ ਦਲ ਦੇ ਲੀਡਰਾਂ ਦੀਆਂ ਜਥੇਦਾਰ ਸਾਹਿਬਾਨ ਨਾਲ, ਉਧਰੋਂ ਦੂਜਿਆਂ ਦੀਆਂ ਵੀ ਹੋਈਆਂ, ਤੇ ਬਹੁਤ ਸਾਰੇ ਐਸੇ ਨਿਊਟਰਲ ਲੋਕ ਵੀ ਮਿਲਦੇ ਰਹੇ ਜਿਹੜੇ ਤਿੰਨਾਂ ਚਾਰਾਂ ਦੇ ਸਾਂਝੇ ਸੀਗੇ। ਤਾਂ ਇਹ ਫੈਸਲਾ ਐਵੇਂ ਨਹੀਂ ਆਇਆ। ਇਹਨਾਂ ਨੂੰ ਹੁਣ ਕਹਿ ਲਈਏ ਕਿ ਵੀ ਤਣ ਪੱਤਣ ਲੱਗਣ ਲਈ ਇੱਕ ਚੱਪੂ ਦੀ ਲੋੜ ਸੀ, ਇੱਕ ਕਸ਼ਤੀ ਦੀ ਲੋੜ ਸੀ। ਉਹ ਕਸ਼ਤੀ ਸ਼੍ਰੀ ਅਕਾਲ ਤਖਤ ਸਾਹਿਬ ਸੀਗੇ ਤੇ ਉਹਨਾਂ ਨੇ ਇਹਨਾਂ ਨੂੰ ਪਾਰ ਲਾਉਣ ਦਾ ਜਿਹੜਾ ਕੰਮ ਹੈ ਉਹ ਕੀਤਾ ਹੈ।
ਉਧਰ ਬਾਜਵਾ ਸਾਹਿਬ, ਇੱਕ ਵਾਰ ਫੇਰ ਕਾਂਗਰਸ ਦੇ ਵਿੱਚ ਕਲੇਸ਼ ਛਿੜਦਾ ਹੋਇਆ ਨਜ਼ਰ ਆ ਰਿਹਾ। ਨਵਜੋਤ ਸਿੰਘ ਸਿੱਧੂ ਅਤੇ ਜਸਵੀਰ ਸਿੰਘ ਡਿੰਪਾ ਗਿੱਲ ਆਹਮੋ ਸਾਹਮਣੇ ਹੋਏ ਨੇ। ਕੀ ਹੈ ਪੂਰੀ ਕਹਾਣੀ, ਇਸ ਬਾਰੇ ਥੋੜਾ ਚਾਨਣਾ ਪਾਓ।
ਗਗਨ, ਡਾਇਰੈਕਟਲੀ ਤਾਂ ਨਹੀਂ ਆਹਮੋ ਸਾਹਮਣੇ ਹੋਏ, ਪਰ ਆਹਮੋ ਸਾਹਮਣੇ ਹੁੰਦੇ ਨਜ਼ਰ ਆਉਂਦੇ ਨੇਗੇ। ਮਸਲਾ ਕੀ ਹੈ ਕਿ ਕਾਂਗਰਸ ਦੇ ਅੰਦਰ ਨਵਜੋਤ ਸਿੰਘ ਸਿੱਧੂ ਤਾਂ ਸਰਗਰਮ ਨਹੀਂ, ਪਰ ਬੀਤੇ ਕੁਝ ਸਮੇਂ ਤੋਂ ਉਹਨਾਂ ਦੀ ਧਰਮ ਪਤਨੀ ਬੀਬਾ ਨਵਜੋਤ ਕੌਰ ਸਿੱਧੂ ਸਰਗਰਮ ਦਿਖਾਈ ਦਿੰਦੇ ਆ। ਲਗਭਗ 2 ਸਾਲ ਦਾ ਸਮਾਂ ਹੋ ਗਿਆ ਕਿ ਅੰਮ੍ਰਿਤਸਰ ਦੀ ਸਿਆਸਤ ਤੋਂ ਸਿੱਧੂ ਪਰਿਵਾਰ ਦੂਰ ਹੈ। ਲੋਕ ਸਭਾ ਚੋਣਾਂ ਆਈਆਂ, ਅੰਮ੍ਰਿਤਸਰ ਦੇ ਵਿੱਚ ਜਿਸ ਹਲਕੇ ਤੋਂ ਬੀਬਾ ਸਿੱਧੂ ਵੀ ਐਮਐਲਏ ਰਹੇ ਤੇ ਨਵਜੋਤ ਸਿੰਘ ਸਿੱਧੂ ਵੀ ਐਮਐਲਏ ਰਹੇ, ਉਹ ਹਲਕਾ ਖਾਲੀ ਸੀ। ਉੱਥੇ ਕਾਂਗਰਸ ਨੇ ਸਾਬਕਾ ਲੋਕ ਸਭਾ ਮੈਂਬਰ ਤਰਨਤਾਰਨ ਖਡੂਰ ਸਾਹਿਬ ਜਿਹੜੇ ਆ ਜਸਵੀਰ ਡਿੰਪਾ ਗਿੱਲ ਨੂੰ ਜਿਹੜਾ ਇੰਚਾਰਜ ਲਾਤਾ। ਅੱਜ ਇੱਕ ਮੀਟਿੰਗ ਹੋਈ ਅੰਮ੍ਰਿਤਸਰ ਦੇ ਵਿੱਚ, ਜਿਹਦੇ ਵਿੱਚ ਸਾਰੇ ਲਗਭਗ ਸੀਨੀਅਰ ਕਾਂਗਰਸੀ ਅੰਮ੍ਰਿਤਸਰ ਦੇ ਮੌਜੂਦ ਸੀ। ਤੁਸੀਂ ਇੰਝ ਅੰਦਾਜ਼ਾ ਲਾ ਲਓ ਕਿ ਕੋਈ ਐਸਾ ਕਾਂਗਰਸੀ ਨਹੀਂ ਸੀ ਜਿਹੜਾ ਨਹੀਂ ਸੀ ਮੌਜੂਦ, ਤੇ ਇੱਕੋ ਹੀ ਬੰਦਾ ਮੌਜੂਦ ਨਹੀਂ ਸੀ, ਉਹ ਸੀ ਜਸਬੀਰ ਸਿੰਘ ਡਿੰਪਾ ਗਿੱਲ। ਉਹ ਮੀਟਿੰਗ ਕਾਹਦੀ ਸੀ? ਕਾਂਗਰਸ ਨੇ ਨਗਰ ਨਿਗਮ ਚੋਣਾਂ ਦੇ ਲਈ ਸਾਬਕਾ ਕੈਬਨਿਟ ਮੰਤਰੀ ਤੇ ਫਤਿਹਗੜ੍ਹ ਚੂੜੀਆਂ ਤੋਂ ਵਿਧਾਇਕ ਤ੍ਰਿਪਤਜਿੰਦਰ ਬਾਜਵਾ ਹੋਰਾਂ ਨੂੰ ਇੰਚਾਰਜ ਲਾਇਆ ਅੰਮ੍ਰਿਤਸਰ ਦਾ। ਉਹਨਾਂ ਨੇ ਮੀਟਿੰਗ ਕੀਤੀ। ਉਸ ਮੀਟਿੰਗ ਦੇ ਵਿੱਚ ਜੇ ਆਪਾਂ ਨਾਂ ਗਿਣੀਏ, ਰਾਜਕੁਮਾਰ ਵੇਰਕਾ, ਓਪੀ ਸੋਨੀ, ਸੁਖਵਿੰਦਰ ਸਰਕਾਰੀਆ, ਡਾਕਟਰ ਨਵਜੋਤ ਕੌਰ ਸਿੱਧੂ ਤੇ ਬਾਕੀ ਜਿਹੜੇ ਕਾਂਗਰਸ ਦੇ ਸੀਨੀਅਰ ਆਗੂ ਨੇ ਉਹ ਸਾਰੇ ਮੌਜੂਦ ਸੀ।
ਲਗਭਗ ਆਪਾਂ ਕਹਿ ਸਕਦੇ ਹਾਂ ਕਿ ਕਾਂਗਰਸ ਦੇ ਜਿਹੜੇ ਅੰਮ੍ਰਿਤਸਰ ਦੇ ਜ਼ਿਲ੍ਹੇ ਦੇ ਇੰਚਾਰਜ ਨੇ ਜਾਂ ਐਮਐਲਏ ਨੇ ਉੱਥੇ ਮੌਜੂਦ ਸੀ ਸਾਰੇ, ਸਿਰਫ ਇੱਕੋ ਇੱਕ ਹਲਕੇ ਦੇ ਜਿਹੜੇ ਇੰਚਾਰਜ ਸੀ ਜਸਵੀਰ ਸਿੰਘ ਡਿੰਪਾ, ਉਹ ਗੈਰ ਹਾਜ਼ਰ ਸੀ।
ਸਾਰੇ ਵੱਡੇ ਉਹ ਗੈਰ ਹਾਜ਼ਰ ਸੀ। ਹੁਣ ਆਮ ਬੰਦੇ ਨੂੰ ਤਾਂ ਇਹ ਗੱਲ ਸਰਸਰੀ ਜਿਹੀ ਲੱਗਦੀ ਹੈ, ਪਰ ਇਹਦੇ ਸਿਆਸੀ ਮਾਇਨੇ ਬਹੁਤ ਵੱਡੇ ਆ। ਉਸੇ ਹਲਕੇ ਤੋਂ ਡਾਕਟਰ ਨਵਜੋਤ ਕੌਰ ਸਿੱਧੂ ਮੌਜੂਦ ਸੀ। ਜਾਂ ਤਾਂ ਜਸਬੀਰ ਸਿੰਘ ਡਿੰਪਾ ਗਿੱਲ ਨੂੰ ਡੀਐਕਟੀਵੇਟ ਕਰ ਦਿੱਤਾ ਗਿਆ ਆ ਉਸ ਹਲਕੇ ਚੋਂ, ਜਾਣੀ ਕਿ ਉਹ ਅਫੀਸ਼ੀਅਲੀ ਨਹੀਂ ਕੀਤਾ ਗਿਆ, ਕੋਈ ਜਨਰਲ ਸਕੱਤਰ ਦੇ ਦਸਤਖਤਾਂ ਹੇਠ ਕੋਈ ਹੁਕਮ ਨਹੀਂ ਆਇਆ, ਕੋਈ ਪੱਤਰ ਚਿੱਠੀ ਪੱਤਰ ਨਹੀਂ ਆਇਆ, ਪਰ ਉਹਨਾਂ ਨੂੰ ਡੀਐਕਟੀਵੇਟ ਕਰ ਦਿੱਤਾ ਗਿਆ। ਇੱਕ ਤਾਂ ਇਹ ਹੈ, ਜੇ ਇੱਦਾਂ ਨਹੀਂ ਹੋਇਆ ਤਾਂ ਫਿਰ ਦੋ ਧੜੇ ਨੇਗੇ ਉੱਥੇ, ਸਪਸ਼ਟ ਹੁੰਦਾ ਕਿ ਡਿੰਪਾ ਗਿੱਲ ਨਾਰਾਜ਼ਗੀ 'ਚ ਨਹੀਂ ਆਏ। ਡਿੰਪਾ ਗਿੱਲ ਇਸ ਕਰਕੇ ਨਹੀਂ ਆਏ ਕਿ ਭਾਈ ਜਦੋਂ ਇੰਚਾਰਜ ਮੈਂ ਆ, ਤੁਸੀਂ ਉਹਨਾਂ ਨੂੰ ਕਿਉਂ ਸੱਦਿਆ। ਇਸ ਕਰਕੇ ਕਹਿ ਸਕਦੇ ਹਾਂ ਕਿ ਸਿੱਧੂ ਪਰਿਵਾਰ, ਨਵਜੋਤ ਸਿੰਘ ਸਿੱਧੂ ਤੇ ਜਸਵੀਰ ਸਿੰਘ ਡਿੰਪਾ ਗਿੱਲ ਆਪਸ 'ਚ ਭਿੜਦੇ ਹੋਏ ਨਜ਼ਰ ਆਉਂਦੇ ਨੇਗੇ ਅੰਮ੍ਰਿਤਸਰ ਦੇ ਅੰਦਰ, ਤੇ ਨਗਰ ਨਿਗਮ ਚੋਣਾਂ ਤੇ ਇਹਦਾ ਅਸਰ ਵੀ ਦੇਖਣ ਨੂੰ ਮਿਲ ਸਕਦਾ। ਸੁਣਿਆ ਇਹ ਹੈ ਕਿ ਲੰਬੇ ਸਮੇਂ ਤੋਂ ਡਿੰਪਾ ਗਿੱਲ ਉੱਥੇ ਕੰਮ ਕਰ ਰਹੇ ਸੀ, ਉਹਨਾਂ ਨੇ ਉਹ ਹਲਕਾ ਦੇਖਿਆ ਤੇ ਉਹ ਹਲਕੇ ਦੇ ਵਿੱਚ ਹੀ ਉਹਨਾਂ ਨੇ ਲੰਬਾ ਸਮਾਂ ਕੰਮ ਕੀਤਾ ਤੇ ਗੁਰਜੀਤ ਔਜਲੇ ਨੂੰ ਵੋਟਾਂ ਵੀ ਪਵਾਈਆਂ। ਉਸ ਤੋਂ ਬਾਅਦ ਥੋੜਾ ਡੀਐਕਟੀਵੇਟ ਹੈ ਨੇ, ਐਕਟੀਵਿਟੀ ਉਹਨਾਂ ਦੀ ਹੈ ਨਹੀਂ। ਜਾਂ ਤਾਂ ਉਹਨਾਂ ਨੂੰ ਕਾਂਗਰਸ ਨੇ ਡੀਐਕਟੀਵੇਟ ਕੀਤਾ ਕਿ ਭਾਈ ਆਪਾਂ ਹੁਣ ਇਹ ਸਿੱਧੂ ਹੋਰਾਂ ਨੂੰ ਛੱਡ ਦਈਏ, ਜਾਂ ਫਿਰ ਉਹ ਨਹੀਂ। ਜੇ ਉਹਨਾਂ ਨੂੰ ਡੀਐਕਟੀਵੇਟ ਨਹੀਂ ਕੀਤਾ ਗਿਆ ਕਾਂਗਰਸ ਵੱਲੋਂ, ਫਿਰ ਕਾਂਗਰਸ ਦੇ ਅੰਦਰ ਇਹ ਕਲੇਸ਼ ਵਧੂਗਾ। ਆਉਂਦੇ ਦਿਨਾਂ 'ਚ ਤੁਸੀਂ ਇਸ ਕਲੇਸ਼ ਨੂੰ ਨਗਰ ਨਿਗਮ ਚੋਣਾਂ 'ਚ ਵੀ ਦੇਖੋਗੇ, ਇਹਨੂੰ ਆਉਣ ਵਾਲੀਆਂ 2027 ਦੀਆਂ ਵਿਧਾਨ ਸਭਾ ਚੋਣਾਂ 'ਚ ਵੀ ਦੇਖੋਗੇ ਕਿ ਇੱਕ ਹਲਕੇ ਦੇ ਉੱਤੇ ਜਿਹੜਾ ਕਲੇਸ਼ ਪਊਗਾ ਉਹ ਸਭ ਤੋਂ ਵੱਡਾ ਕਲੇਸ਼ ਹੋਊ।
ਇਸੇ ਨਾਲ ਹੀ ਬਾਜਵਾ ਸਾਹਿਬ, ਉਧਰ ਕਿਸਾਨ ਲਗਾਤਾਰ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਡਟੇ ਹੋਏ ਨੇ, ਪਰ ਬੀਤੇ ਦਿਨ ਹੀ ਕਿਸਾਨਾਂ ਵੱਲੋਂ 101 ਕਿਸਾਨਾਂ ਦਾ ਜੱਥਾ ਵੀ ਬਣਾਇਆ ਗਿਆ ਸੀਗਾ ਦਿੱਲੀ ਜਾਣ ਦੇ ਲਈ, ਪਰ ਉਹਨਾਂ ਨੂੰ ਅੱਗੇ ਵਧਣ ਨਹੀਂ ਦਿੱਤਾ ਗਿਆ।
ਤਾਂ ਹੁਣ ਕਿਸਾਨ ਜਥੇਬੰਦੀਆਂ ਵੱਲੋਂ ਇੱਕ ਦਿਨ ਦਾ ਸਮਾਂ ਦਿੱਤਾ ਗਿਆ ਸੀਗਾ, ਉਸ ਦੇ ਵਿੱਚ ਕੀ ਅਪਡੇਟ ਹੈ? ਪਰ ਇਸੇ ਨਾਲ ਹੀ ਇਹ ਵੀ ਹੈ ਕਿ ਕਿਸਾਨਾਂ ਦੇ ਨਾਲ ਕੇਂਦਰ ਸਰਕਾਰ ਆਖਰਕਾਰ ਗੱਲਬਾਤ ਕਿਉਂ ਨਹੀਂ ਕਰ ਰਹੀ?
ਗਗਨ, ਦੋ ਚੀਜ਼ਾਂ ਨੇ। ਇਹ ਜਿਹੜਾ ਉਹ 'ਚ ਅਪਡੇਟ ਇਹ ਹੈ ਕਿ ਉਹ ਸਮਾਂ ਜਦੋਂ ਤੱਕ ਆਪਾਂ ਇਹ ਪ੍ਰੋਗਰਾਮ ਰਿਕਾਰਡ ਕਰ ਰਹੇ ਹਾਂ ਤਾਂ ਉਹ ਸਮਾਂ ਲਗਭਗ ਖਤਮ ਹੋਣ ਕੰਢੇ ਆ, ਸ਼ਾਮ ਦਾ ਸਮਾਂ ਆ। ਸਾਰਾ ਦਿਨ ਕੋਈ ਐਸੀ ਅਪਡੇਟ ਨਹੀਂ ਆਈ ਕਿ ਕੇਂਦਰ ਨੇ ਕੋਈ ਭੇਜਿਆ ਹੋਵੇ। ਮੈਨੂੰ ਲੱਗਦਾ ਕਿ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਦੋਵੇਂ ਮੋਰਚੇ ਨੇ, ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ ਜਿਹੜਾ ਪੰਧੇਰ ਹੋਣਾਂ ਵਾਲਾ, ਇਸ ਸਮੇਂ ਲੀਲੜੀਆਂ ਤੇ ਆ ਚੁੱਕੇ ਨੇ। ਤੁਸੀਂ ਜਿੱਦਣ ਮੋਰਚਾ ਸ਼ੁਰੂ ਕੀਤਾ ਸੀ ਉਸ ਦਿਨ ਦੀ ਪੋਜੀਸ਼ਨ ਦੇਖ ਲਓ, ਅੱਜ ਦੀ ਦੇਖ ਲਓ। ਪਹਿਲਾਂ ਤਾਂ ਉਹ ਮੋਰਚੇ ਦੀ ਟਾਈਮਿੰਗ ਨੂੰ ਲੈ ਕੇ ਵੀ ਪ੍ਰਸ਼ਨ ਨੇ, ਸਾਰਾ ਕੁਝ ਜਿਹੜਾ ਉਹ ਆਪਣੇ ਥਾਂ ਤੇ ਚੱਲਦਾ ਰਿਹਾ, ਉਹਦੇ ਬਾਰੇ ਮੋਰਚੇ ਬਾਰੇ ਬਹੁਤ ਗੱਲਾਂ ਜਿਹੜੀਆਂ ਨੇ ਉਹ ਸਮੇਂ-ਸਮੇਂ ਤੇ ਆਉਂਦੀਆਂ ਰਹੀਆਂ। ਹੁਣ ਇੱਕ ਦਿਨ ਦਾ ਸਮਾਂ ਤਾਂ ਦੇਤਾ, ਉਹਨਾਂ ਨੇ ਤਾਂ ਕੋਈ ਬਾਤ ਹੀ ਨਹੀਂ ਪੁੱਛੀ ਇਹਨਾਂ ਦੀ, ਨਾ ਹਾਂ ਨਾ ਨਾ, ਨਾ ਕੁਛ, ਨਾ ਪਤਾ ਨਾ ਛਤਾ, ਕੋਈ ਪਰ ਨਹੀਂ। ਹੁਣ ਇਹ ਕਹਿੰਦੇ ਅਸੀਂ 18, ਹੁਣ ਇਹਨਾਂ ਨੇ ਉਦੋਂ ਵੀ ਐਂ ਕੀਤਾ ਕਿ ਅਸੀਂ ਜੀ ਇੰਨੀ ਜਨਵਰੀ ਨੂੰ ਜਾਵਾਂਗੇ, ਇੰਨੀ ਫਰਵਰੀ ਨੂੰ ਜਾਵਾਂਗੇ। ਇੱਥੇ ਇਹਨਾਂ ਦੀਆਂ ਜਿਹੜੀਆਂ ਚੂਕਾਂ ਨੇ, ਗਲਤੀਆਂ ਨੇ, ਉਹ ਅਲੱਗ ਥਾਂ ਤੇ, ਪਰ ਕੇਂਦਰ ਸਰਕਾਰ ਦਾ, ਹਰਿਆਣਾ ਸਰਕਾਰ ਦਾ ਰਵੱਈਆ ਜਿਹੜਾ ਨਾ ਉਹ ਬੜਾ ਨਿੰਦਣਯੋਗ ਹੈ। ਤੁਸੀਂ ਕਿਸੇ ਸਟੈਂਡ ਤੇ ਤਾਂ ਖੜ੍ਹ ਜਾਓ, ਕੋਈ ਸਟੈਂਡ ਤਾਂ ਹੁੰਦਾ ਬੰਦੇ ਦਾ। ਕਹਿੰਦੇ ਨਹੀਂ ਹੁੰਦੇ, ਭਗਵੰਤ ਮਾਨ ਗੱਲ ਸੁਣਾਉਂਦੇ ਕਿ ਦੋਧੀਆਂ ਦੇ ਮੋਟਰਸਾਈਕਲ ਦਾ ਵੀ ਸਟੈਂਡ ਹੈ, ਕੇਂਦਰ ਤੇ ਹਰਿਆਣਾ ਸਰਕਾਰ ਦਾ ਕੋਈ ਸਟੈਂਡ ਨਹੀਂ। ਤੁਸੀਂ ਕਾਨੂੰਨੀ ਤੌਰ ਤੇ ਇਹ ਗੱਲ ਕਹਿ ਕੇ ਆਏ ਹੋ, ਭਾਈ ਸਾਨੂੰ ਇਹਨਾਂ ਦੇ ਟਰੈਕਟਰ ਟਰਾਲੀਆਂ ਤੇ ਇਤਰਾਜ਼ ਹੈ, ਇਹ ਤੰਗ ਕਰਦੇ ਆ, ਇਹ ਉਹਨਾਂ ਨੂੰ ਮੋਡੀਫਾਈ ਕਰਾਉਂਦੇ ਆ, ਸਾਡੇ ਪੁਲਿਸ ਵਾਲਿਆਂ ਦੇ ਚੜ੍ਹਦੇ ਆ। ਇਹ ਕਹਿੰਦੇ ਠੀਕ ਹੈ, ਅਸੀਂ ਉਹ ਵੀ ਨਹੀਂ ਲੈ ਕੇ ਜਾਂਦੇ, ਪੈਦਲ। ਤੁਸੀਂ ਪੈਦਲ ਵੀ ਨਹੀਂ ਜਾਣਦੇ। ਇਹਦਾ ਮਤਲਬ ਕਿ ਤੁਸੀਂ ਇੱਕ ਬਲੋਕੇਜ ਲਾ ਰਹੇ ਹੋ। ਕੌਮੀ ਸ਼ਾਹਰਾਹ ਹੋਵੇ, ਨੈਸ਼ਨਲ ਹਾਈਵੇ ਹੋਵੇ, ਕੀ ਪੰਜਾਬੀਆਂ ਦਾ ਅਧਿਕਾਰ ਨਹੀਂ ਉੱਤੇ ਤੁਰਨ ਦਾ ਜਾਂ ਕਿਸੇ ਹੋਰ ਸੂਬੇ ਦਾ? ਇਹ ਹਰਿਆਣਾ ਥੋੜ੍ਹਾ ਡਿਸਾਈਡ, ਕੱਲ੍ਹ ਨੂੰ ਸਾਡੇ ਇੱਥੋਂ ਲੰਘਦਾ ਆ, ਕਿੰਨੇ ਨੈਸ਼ਨਲ ਹਾਈਵੇ ਲੰਘਦਾ ਹੈ, ਫਿਰ ਹੁਣ ਭਾਰਤਮਾਲਾ ਲੰਘੂਗੀ ਕਿ ਫਿਰ ਜਿੱਦਣ ਪੰਜਾਬੀਆਂ ਦਾ ਜੀ ਕਰਿਆ ਕਰੂਗਾ ਨੰਬਰ ਦੇਖ ਕੇ ਗੱਡੀਆਂ ਰੋਕਣ ਲੱਗ ਜਿਆ ਕਰਨਗੇ। ਇੱਦਾਂ ਤਾਂ ਫਿਰ ਗਲਤ ਗੱਲ ਹੈ। ਜਿਹੜੀ ਗੱਲ ਰਹੀ ਇਹਨਾਂ ਦੇ ਨਾਲ ਗੱਲਬਾਤ ਦੀ, ਮੀਡੀਆ ਦੇ ਵਿੱਚ ਇੱਕ ਰਿਪੋਰਟ ਆ ਰਹੀ ਹੈ ਕਿ ਗੱਲਬਾਤ ਇਹਨਾਂ ਦੇ ਨਾਲ ਇਸ ਕਰਕੇ ਨਹੀਂ ਹੋ ਰਹੀ। ਇੱਕ ਤਾਂ ਕੇਂਦਰ ਸਰਕਾਰ ਕਹਿੰਦੀ ਹੈ ਕਿ ਵੀ ਅਸੀਂ ਗੱਲਬਾਤ ਕਰੀਏ ਕਿਵੇਂ, ਜਾਣੀ ਕਿ ਉਹ ਨੀਵਾਂ ਦਿਖਾਉਣ ਦੀ ਪੋਜੀਸ਼ਨ ਹੈ, ਹਾਲਾਂਕਿ ਉਹਦੇ ਵਿੱਚ ਤੱਥ ਬਹੁਤੇ ਸਹੀ ਨਹੀਂ। ਕਿਸੇ ਪੱਤਰਕਾਰ ਨਾਲ ਗੱਲਬਾਤ ਕਰਦੇ ਆ ਕੇਂਦਰੀ ਮੰਤਰੀ ਪਿਊਸ਼ ਗੋਇਲ ਨੇ ਕਿਹਾ ਕਿ ਇਹਨਾਂ ਕੋਲੇ ਕੋਈ ਜਿਹੜਾ ਗੱਲਬਾਤ ਕਰਨ ਵਾਲਾ ਚੰਗਾ ਲੀਡਰ ਨਹੀਂ ਹੈਗਾ, ਇਹਨਾਂ ਕੋਲ ਨੈਗੋਸ਼ੀਏਟਰ ਨਹੀਂ ਹੈਗਾ ਕੋਈ। ਉਹ ਕਹਿੰਦੇ ਕਿ ਅਸੀਂ ਸਾਡੇ ਨਾਲ ਕੋਲੇ ਮੰਨ ਕੇ ਜਾਂਦੇ ਨੇ, ਬਾਹਰੇ ਕੁਝ ਹੋਰ ਕਹਿ ਦਿੰਦੇ ਨੇ।
ਡੱਲੇਵਾਲ ਤੇ ਪੰਧੇਰ ਨੂੰ ਲੀਡਰ ਨਹੀਂ ਮੰਨਦੇ ਹੋ?
ਲੱਗਦਾ ਤਾਂ ਇੰਝ ਹੀ ਹੈ ਨਾ, ਲੀਡਰ ਮੰਨਦੇ ਹੁਣ ਵੀ ਨੈਗੋਸ਼ੀਏਟਰ ਨਹੀਂ ਚੰਗਾ ਵੀ ਜਿਹੜਾ ਗੱਲਬਾਤ ਕਰ ਸਕੇ, ਵੀ ਉਹ ਚੱਲਦੇ ਨਹੀਂ, ਅੰਦਰ ਕਹਿ ਕੁਝ ਹੋਰ ਮੰਨ ਕੇ ਚੱਲਦੇ ਨੇ, ਬਾਹਰੇ ਕੁਝ ਹੋਰ ਕਹਿ ਦਿੰਦੇ ਨੇ। ਕਹਿੰਦੇ ਸਾਡੇ ਨਾਲ ਦੋ ਤਿੰਨ ਮੀਟਿੰਗਾਂ 'ਚ ਇਹਨਾਂ ਨੇ ਇਸੇ ਤਰ੍ਹਾਂ ਨਾਲ ਹੀ ਕੀਤਾ। ਫਿਰ ਉਹ ਕਹਿੰਦੇ ਕਿ ਇਹ ਦੋ ਧੜੇ ਨੇਗੇ, ਲਗਭਗ 150-200 ਕਿਸਾਨ ਜਥੇਬੰਦੀ ਹੈ ਪੂਰੇ ਭਾਰਤ ਦੇ ਅੰਦਰ, ਲਗਭਗ 1000 ਦੇ ਕਰੀਬ ਕਿਸਾਨ ਜਥੇਬੰਦੀ ਹੈ। ਅਸੀਂ ਪੂਰੇ ਦੇਸ਼ ਦਾ ਕਾਨੂੰਨ ਬਣਾਉਣਾ, ਅਸੀਂ ਇਹਨਾਂ ਦੋਨਾਂ ਦੇ ਨਾਲ ਕਿਵੇਂ ਬਣਾ ਲਈਏ, ਅਸੀਂ ਇਹਨਾਂ ਦੋਨਾਂ ਨਾਲ ਕੋਈ ਕੋਈ ਸਮਝੌਤਾ ਕਿਵੇਂ ਸਹੀਬੱਧ ਕਰ ਦਈਏ। ਇੱਕ ਉਹ ਵੱਡੀ ਸਮੱਸਿਆ। ਦੂਜੀ ਜਿਹੜੀ ਉਹਨਾਂ ਨੇ ਕਿਹਾ ਕਿ ਅਸੀਂ ਇਹਨਾਂ ਨੂੰ ਕਿਹਾ ਸੀ ਕਿ ਵੀ ਤੁਸੀਂ ਦੱਸੋ ਕਿਹੜੀ ਫਸਲ ਤੁਸੀਂ ਉਗਾਉਣੀ ਚਾਹੁੰਦੇ ਹੋ, ਕਿਹੜੀ। ਇਹ ਬੜਾ ਕਿਸਾਨਾਂ ਨੂੰ ਨਾ ਘੁਮਾਉਣ ਵਾਲਾ ਪ੍ਰਸ਼ਨ ਹੈ। ਕਹਿੰਦੇ ਵੀ ਇਹਨਾਂ ਨੇ ਸਾਨੂੰ ਪਹਿਲਾਂ ਸਾਡੇ ਕੋਲੇ ਮੰਨ ਗਏ, ਫਿਰ ਜਦ ਤੁਸੀਂ ਦੇਖਿਆ ਵੀ ਹੋਣਾ ਕਿ ਪੰਜ ਫਸਲਾਂ ਦੇ ਉੱਤੇ ਰਾਜ਼ੀਨਾਮੇ ਜਿਹਦੀ ਗੱਲ ਚੱਲੀ ਸੀਗੀ ਉਸ ਸਮੇਂ, ਉਹ ਉਸੇ ਚੋਂ ਨਿਕਲ ਕੇ ਆਈ ਗੱਲ ਹੈ ਕਿ ਉਹ ਇਹਨਾਂ ਨੂੰ ਇੱਕ ਤਾਂ ਚੰਗੇ ਨੈਗੋਸੀਏਟਰ ਨਹੀਂ ਮੰਨਦੇ, ਵੀ ਇਹ ਚੰਗੀ ਤਰ੍ਹਾਂ ਨਾਲ ਗੱਲ ਨਹੀਂ ਕਰ ਪਾਉਂਦੇ, ਆਪਣੇ ਤੱਥ ਨਹੀਂ ਰੱਖ ਪਾਉਂਦੇ, ਆਹ ਚੀਜ਼ ਉਹ ਚੀਜ਼। ਉਹ 'ਚ ਇੱਕ ਫਸਾਉਣ ਵਾਲੀ ਗੱਲ ਕੇਂਦਰ ਸਰਕਾਰ ਬਹੁਤ ਵੱਡੇ ਪੱਧਰ ਤੇ ਕਹਿ ਰਹੀ ਹੈ, ਤੇ ਜਾਂ ਮੈਨੂੰ ਲੱਗਦਾ ਕਿ ਕਿਹਾ ਵੀ ਜਾਣ, ਫੈਲਾਇਆ ਵੀ ਜਾਣ ਕੇ ਜਾ ਰਿਹਾ ਕੁਝ ਮੀਡੀਆ ਅਦਾਰਿਆਂ ਦੇ ਰਾਹੀਂ ਕਿ ਵੀ ਤੁਸੀਂ ਕੀ ਉਗਾਉਣਾ। ਕਿਸਾਨ ਨੂੰ ਕੀ ਪਤਾ ਕਿ ਅਗਲੇ ਵਾਰ ਮੌਸਮ ਨੇ ਕਿਸ ਤਰ੍ਹਾਂ ਦਾ ਹੋਣਾ ਆ। ਜੇ ਕਿਸਾਨ ਦੇ ਕੋਲੇ ਐਡਾ ਤਕੜਾ ਸਿਸਟਮ ਹੋਵੇ ਜਾਂ ਸਾਰੀਆਂ ਚੀਜ਼ਾਂ ਹੁਣ ਮੰਨ ਲਓ, ਇਹ ਤਾਂ ਸਰਕਾਰ ਨੇ ਤੈਅ ਕਰਨਾ ਹੁੰਦਾ ਕਿ ਸਾਨੂੰ ਚੌਲ ਚਾਹੀਦੇ ਆ, ਸਾਨੂੰ ਮੱਕੀ ਚਾਹੀਦੀ ਹੈ, ਸਾਨੂੰ ਬਾਜਰਾ ਚਾਹੀਦਾ, ਸਾਨੂੰ ਕੀ ਚਾਹੀਦਾ, ਸਾਨੂੰ ਸਬਜ਼ੀਆਂ ਚਾਹੀਦੀਆਂ ਨੇ, ਸਾਨੂੰ ਤੇਲ ਵਾਲੀਆਂ ਫਸਲਾਂ ਚਾਹੀਦੀਆਂ ਨੇ ਜਿਨ੍ਹਾਂ ਤੋਂ ਅਸੀਂ ਤੇਲ ਬਣਾਉਣਾ ਹੈ। ਇਹ ਤਾਂ ਸਰਕਾਰ ਨੇ ਦੇਖਣਾ। ਹੁਣ ਪੰਜਾਬ ਦੇ ਕਿਸਾਨਾਂ ਨੂੰ ਕੀ ਪਤਾ ਕਿ ਮੰਡੀ ਕਿਹਦੀ ਚੱਲਣੀ ਆ ਜਾਂ ਕਿਹੜੇ ਸੂਬੇ 'ਚ ਕਿਹੜੀ ਚੀਜ਼ ਦੀ ਲੋੜ ਹੈ। ਇੱਥੇ ਸਰਕਾਰ ਗੁਗਲੀ ਸਿੱਟਣ ਦੀ ਕੋਸ਼ਿਸ਼ ਕਰ ਰਹੀ ਹੈ, ਪਾਗਲ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਇਹ ਤਾਂ ਕਿਸਾਨਾਂ ਨੂੰ ਯੂਨੀਵਰਸਿਟੀਆਂ ਨੇ ਦੱਸਣਾ, ਕੇਂਦਰ ਸਰਕਾਰ ਨੇ ਦੇਖਣਾ ਵੀ ਤੁਸੀਂ ਦੱਸ ਦਿਓ ਕੀ ਉਗਾਉਣਾ, ਫਿਰ ਅਸੀਂ ਉੱਤੇ MSP ਦੇ ਦਾਂਗੇ। ਇੱਦਾਂ ਥੋੜਾ, ਤੁਸੀਂ ਫਸਲਾਂ ਤੈਅ ਕਰੋ। ਤੈਅ ਹੀ ਨੇ 23 ਫਸਲਾਂ ਨੇਗੀਆਂ, ਉਹਨਾਂ ਤੇ 23 ਫਸਲਾਂ ਤੇ ਕਾਨੂੰਨੀ ਗਰੰਟੀ ਦੇਣੀ ਹੈ, ਪਾਰਲੀਮੈਂਟ 'ਚ ਕਾਨੂੰਨ ਬਣਾਉਣਾ, ਤਾਂ ਗੱਲ ਖਤਮ। ਕੇਂਦਰ ਸਰਕਾਰ ਇੱਥੇ ਫਸਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਗੱਲਬਾਤ ਇਹਨਾਂ ਨਾਲ ਦੋ ਕਾਰਨਾਂ ਕਰਕੇ ਨਹੀਂ ਹੋ ਰਹੀ। ਪਹਿਲਾ ਕਾਰਨ ਕਿ ਉਹ ਕਹਿੰਦੇ ਨੇ ਕਿ ਵੀ ਨੈਗੋਸੀਏਟਰ ਚੰਗੇ ਨਹੀਂ, ਦੂਜਾ ਉਹ ਕਹਿੰਦੇ ਵੀ ਅਸੀਂ ਇਹਨਾਂ ਦੋਨਾਂ ਨਾਲ ਕਿਉਂ ਸਮਝੌਤਾ ਕਰੀਏ। ਸਮਝੌਤਾ ਕੱਲ੍ਹ ਨੂੰ ਇਹ ਉੱਠਣਗੇ, ਪਰਸੋਂ ਨੂੰ ਹੋਰ ਕੋਈ ਆ ਕੇ ਬਹਿ ਜਾਊਗਾ, ਫਿਰ ਚੌਥੇ ਹੋਰ ਕੋਈ ਆ ਕੇ ਬਹਿ ਜਾਊਗਾ। ਇੱਦਾਂ ਤਾਂ ਗੱਲ ਸਿਰੇ ਪੱਤਨ ਨਹੀਂ ਲੱਗਣੀ। ਸੁਭਾਵਿਕ ਜਿਹੀ ਗੱਲ ਹੈ ਕਿ ਮੰਨ ਲਓ ਇਹ ਪੰਜ ਤੇ ਲੈ ਕੇ ਆ ਜਾਂਦੇ ਨੇ ਪੰਜ ਫਸਲਾਂ ਤੇ, ਉਹ ਕੱਲ੍ਹ ਨੂੰ ਉਗਰਾਹਾਂ ਵਾਲੇ ਕਹਿਣਗੇ ਨਾ ਜੀ ਅਸੀਂ 10 ਫਸਲਾਂ ਤੇ ਲੈਣੀ ਹੈ, ਉਹ 10 ਤੇ ਲੈ ਕੇ ਆਏ। ਫਿਰ ਇਹ ਤਾਂ ਫਿਰ ਇੱਦਾਂ ਗੇੜ ਚੱਲਦਾ ਰਹੂਗਾ। ਇਹ ਸਰਕਾਰ ਦਾ ਪੁਆਇੰਟ ਜਿਹੜਾ ਉਹ ਵੈਲਿਡ ਵੀ ਹੈ, ਇਹ ਮੰਨਣਯੋਗ ਹੈ। ਪਰ ਜਿਹੜਾ ਦੂਜਾ ਪੁਆਇੰਟ ਦਿੰਦੇ ਆ ਕਿ ਵੀ ਇੱਥੇ ਲੈ ਲਓ, ਉੱਤੇ ਤੁਸੀਂ ਦੱਸੋ, ਉਹ ਸਿਰ ਪੈਰ ਤੋਂ ਬਿਨਾਂ ਦਾ ਜਿਹੜਾ ਉਹ ਸਿਸਟਮ ਹੈ, ਉਹ ਸਰਕਾਰ ਪਾਗਲ ਬਣਾ ਰਹੀ ਹੈ ਤੇ ਕੁਝ ਪੱਤਰਕਾਰ ਉਹਦੇ 'ਚ ਵਰਤੇ ਜਾ ਰਹੇ ਆ।
ਉਮੀਦ ਕਰਦੇ ਹਾਂ ਤੁਹਾਨੂੰ ਇਹ ਸਾਡਾ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਤੁਸੀਂ ਵੀ ਆਪਣੀ ਰਾਏ ਕਮੈਂਟ ਕਰਕੇ ਦਿਓ। ਧੰਨਵਾਦ।